ਪਿਆਰੇ ਜੀ, ਭਾਂਡੇ ਸਾਰੇ ਇੱਕ ਨੇ ਘੜੇ। ਪਿਆਰੇ ਜੀ, ਭਾਂਡੇ ਸਾਰੇ ਇੱਕ ਨੇ ਘੜੇ।
ਪਿਆਰੇ ਜੀ, ਭਾਂਡੇ ਸਾਰੇ ਇੱਕ ਨੇ ਘੜੇ। ਪਿਆਰੇ ਜੀ, ਭਾਂਡੇ ਸਾਰੇ ਇੱਕ ਨੇ ਘੜੇ। ਭਾਂਡੇ ਸਾਰੇ ਇੱਕ ਨੇ ਘੜੇ। ਪਿਆਰੇ ਜੀ, ਭਾਂਡੇ ਸਾਰੇ ਇੱਕ ਨੇ ਘੜੇ।
ਵਿੱਚ ਫਲ ਕਰਮਾਂ ਦੇ ਪਾਏ ਸੰਗ ਤੇ, ਭਾਂਡੇ ਇੱਕ ਨੇ ਘੜੇ। ਭਾਂਡੇ ਸਾਰੇ ਜੀ ਇੱਕ ਨੇ ਘੜੇ।
ਵਿੱਚ ਫਲ ਕਰਮਾਂ ਦੇ
ਪਾਏ ਸੰਗ ਤੇ
ਇੱਕ ਨੇ ਘੜੇ। ਭਾਂਡੇ ਸਾਰੇ ਜੀ ਇੱਕ ਨੇ ਘੜੇ।
ਫਲ ਕਰਮਾਂ ਦੇ
ਪਾਏ ਸੰਗ ਤੇ ਇੱਕ ਨੇ ਘੜੇ। ਭਾਂਡੇ ਸਾਰੇ ਜੀ ਇੱਕ ਨੇ ਘੜੇ।
ਆਉਂਦੇ ਜਾਂਦੇ ਰਾਹੀਆਂ ਤੋਂ ਸੁਣ।
ਪਾਣੀ ਪਾ ਕੇ ਉਹਨੂੰ ਹਾਰੇ ਵਿੱਚ ਰੱਖ ਦਿੱਤਾ, ਸਾਰਾ ਦਿਨ ਉਹ ਕਾੜ੍ਹਨੀ ਸੜੀ ਜਾਂਦੀ ਹੈ, ਉਹਦੇ ਵਿੱਚ ਦੁੱਧ ਜਿਹੜਾ ਉਹ ਵਧੀਆ ਬਣੀ ਜਾਂਦਾ ਹੈ। ਇਸੇ ਤਰ੍ਹਾਂ ਮਨੁੱਖਾ ਜੀਵ ਹੈ, ਇੱਕ ਵਿੱਚ ਪਰਮਾਤਮਾ ਨੇ ਵਧੀਆ ਵਸਤੂ ਪਾ ਦਿੱਤੀ, ਉਹਨੂੰ ਚੰਗਾ ਵਧੀਆ ਮਨੁੱਖ ਬਣਾ ਦਿੱਤਾ, ਉਹ ਸਰਬੱਤ ਦਾ ਭਲਾ ਲੋਚਦਾ ਹੈ, ਹਰ ਇੱਕ ਬਾਤ ਦਾ ਭਲਾ, ਇਹਦਾ ਵੀ ਭਲਾ ਹੋ ਜੇ, ਇਹਦਾ ਵੀ ਭਲਾ ਹੋ ਜਾਵੇ। ਹੁਣ ਉਹ ਮਨੁੱਖ ਜਿਹੜਾ ਵੜ ਗਿਆ ਵਿੱਚ, ਉਹਨੇ ਆਵਾਜ਼ ਮਾਰੀ ਬਈ ਇੱਥੇ ਆ ਮੈਂ ਕਿਲੇ ਵਿੱਚ ਵੜ ਗਿਆ, ਇੱਕ ਤਾਂ ਮੈਨੂੰ ਅੱਖਾਂ ਤੋਂ ਨਹੀਂ ਦੀਂਹਦਾ ਹੈ, ਤੇ ਦੂਜਾ ਜਿਹੜਾ ਨਾ ਉਹ ਇਹਦੇ ਵਿੱਚ ਹਨੇਰਾ ਬਹੁਤ ਹੈ, ਤੇ ਤੀਜਾ ਇਹਦੇ ਗੇਟ ਜਿਹੜੇ 84 ਮੈਂ ਸੁਣਿਆ ਲੱਗੇ ਹੋਏ ਨੇ, ਤੇ 83 ਬੰਦ ਨੇ, ਇੱਕ ਗੇਟ ਖੁੱਲ੍ਹਾ। ਹੁਣ ਮੈਨੂੰ ਇਹ ਨਹੀਂ ਪਤਾ ਵੀ ਕਿੱਧਰਲੇ ਪਾਸੇ ਗੇਟ ਖੁੱਲ੍ਹਾ ਹੈ। ਉਹ ਜਾਣ ਵਾਲਾ ਕੋਈ ਸਾਧੂ ਜਾਂਦਾ ਸੀ, ਮਹਾਂਪੁਰਖ ਜਾਂਦਾ ਸੀ ਕਹਿ ਲਓ। ਉਹ ਕਹਿਣ ਲੱਗਿਆ, ਮੈਂ ਤੈਨੂੰ ਕੱਢ ਤਾਂ ਨਹੀਂ ਸਕਦਾ ਇਹਦੇ ਵਿੱਚੋਂ, ਕਿਉਂ? ਇਹ ਤੇਰੇ ਕਰਮਾਂ ਦਾ ਫਲ ਹੈ। ਮੈਂ ਤੈਨੂੰ ਇੱਕ ਜੁਗਤੀ ਦੱਸ ਦਿੰਦਾ। ਸਾਧੂ ਜੁਗਤੀ ਦੱਸ ਦਿੰਦੇ ਨੇ, ਮਹਾਂਪੁਰਖ ਨਾਮ ਜਪਣ ਵਾਲੇ, ਗਿਆਨੀ ਧਿਆਨੀ ਰਾਗੀ ਗ੍ਰੰਥੀ ਪਾਠੀ, ਉਹ ਜੁਗਤ ਦੱਸ ਦਿੰਦੇ ਨੇ, ਭਾਈ ਜੇ ਕੋਈ ਦੁੱਖ ਸੁੱਖ ਹੈ ਨਾ ਤਾਂ ਤੁਸੀਂ ਇਸ ਤਰ੍ਹਾਂ ਕਰੋ, ਗੁਰੂ ਘਰ ਸੇਵਾ ਕਰੋ, ਇਸ ਤਰ੍ਹਾਂ ਦੀ ਸੇਵਾ ਕਰੋ, ਤੁਹਾਡਾ ਦੁੱਖ ਤੇ ਜਿਹੜਾ ਤਕਲੀਫ ਹੈ ਉਹ ਕੱਟੀ ਜਾਊਗੀ। ਉਹ ਕਹਿੰਦਾ ਮੈਂ ਤੈਨੂੰ ਜੁਗਤੀ ਦੱਸ ਦਿੰਦਾ, ਪਰ ਮੈਂ ਤੈਨੂੰ ਕੱਢ ਨਹੀਂ ਸਕਦਾ। ਕਹਿੰਦਾ ਕੀ ਜੁਗਤੀ ਹੈ? ਕਹਿੰਦਾ ਇਉਂ ਕਰ, ਕੰਧ ਉੱਤੇ ਹੱਥ ਰੱਖ ਲੈ, ਇੱਕ ਪਾਸੇ ਨੂੰ ਹੋ ਕੇ, ਬਹੁਤ ਵੱਡਾ ਗੇਟ ਹੈ, ਹੌਲੀ ਹੌਲੀ ਕੰਧ ਦੀ ਢੂੰਡਣਾ ਕਰ ਤੇ ਕੰਧ ਦੇ ਉੱਤੇ ਹੱਥ ਰੱਖ ਕੇ ਨਾ, ਉਸ ਕੰਧ ਦੇ ਉੱਤੇ ਹੱਥ ਰੱਖ ਕੇ ਨਾਲੇ ਤੁਰਿਆ ਜਾਈਂ ਤੇ ਗੇਟ ਆਉਣਗੇ ਗਿਣਦਾ ਜਾਈਂ, 1 2 3 4 5 6, ਇਸ ਤਰ੍ਹਾਂ ਗਿਣਦਾ ਜਾਈਂ ਤੇ ਉਹ 83 ਗੇਟ ਬੰਦ ਨੇ, ਬਿਲਕੁਲ ਡਰਨ ਦੀ ਲੋੜ ਨਹੀਂ। ਇੱਕ 84ਵਾਂ ਗੇਟ ਖੁੱਲ੍ਹਾ ਹੈ, ਉਹਦੇ ਰਾਹੀਂ ਤੂੰ ਬਾਹਰ ਆ ਜੀਂ। ਉਹ ਕਹਿਣ ਲੱਗੇ ਵੀ ਤੇਰਾ ਬਹੁਤ ਸ਼ੁਕਰੀਆ, ਧੰਨਵਾਦ ਹੈ, ਤਾਂ ਮੈਨੂੰ ਜੁਗਤੀ ਦੱਸ ਦਿੱਤੀ। ਰੱਬ ਦੇ ਫਕੀਰ ਜੁਗਤੀ ਦੱਸ ਦਿੰਦੇ ਨੇ ਉਸ ਪਰਮਾਤਮਾ ਨੂੰ ਮਿਲਣ ਦੀ। ਉਹਨੂੰ ਕੀ, ਉਹਨੂੰ ਢੂੰਡਣਾ ਪੈਂਦਾ ਹੈ, ਉਹਦੀ ਭਾਲ ਕਰਨੀ ਪੈਂਦੀ ਹੈ। ਉਹ ਕੋਈ ਮਿਲ ਜੇ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਵਰਗਾ, ਜਿਹੜਾ ਮਿਲਿਆ ਹੋਇਆ ਸੀ।
ਕਹਿੰਦੇ ਜਿਹੜਾ ਮਿਲਿਆ ਹੋਵੇ ਨਾ ਉਹਦੀ ਢੂੰਡਣਾ ਕਰ, ਉਹ ਤੈਨੂੰ ਦੱਸ ਦੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਵੀ ਗੁਰੂ ਸਾਹਿਬ ਜੀ ਆਹ ਕਹਿੰਦੇ ਨੇ, ਤੈਨੂੰ ਮਨੁੱਖਾ ਦੇਹੀ ਇਸ ਵਾਸਤੇ ਮਿਲੀ ਹੈ। ਕੀ ਕਹਿੰਦੇ ਨੇ? ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ, ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਪ੍ਰੀਤਮ ਪਿਆਰੇ ਨੂੰ।
ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ, ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ। ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲ ਲੈ ਆਪਣੇ ਪਿਆਰੇ ਨੂੰ, ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ।
ਮਿਲੇ ਹੋਏ ਨੂੰ ਮਿਲਣਾ ਜੇ ਤੈਂ ਮਿਲਣਾ ਪ੍ਰੀਤਮ ਪਿਆਰੇ ਨੂੰ, ਮਿਲੇ ਹੋਏ ਨੂੰ ਮਿਲਣਾ ਜੇ ਤੈਂ ਮਿਲਣਾ ਪ੍ਰੀਤਮ ਪਿਆਰੇ ਨੂੰ।
ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ, ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ। ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ, ਮਿਲੇ ਹੋਏ ਨੂੰ ਮਿਲ ਲੈ ਜੇ ਤੈਂ ਮਿਲਣਾ ਆਪਣੇ ਪਿਆਰੇ ਨੂੰ।
ਮਹਾਰਾਜ ਜੀ ਕਹਿਣ ਲੱਗੇ ਇਹ ਜਿਹੜੀਆਂ ਨਾ ਤੁਰਦਾ ਜਾਈਂ ਤੁਰਦਾ ਜਾਈਂ, 83 ਗੇਟ ਬੰਦ ਨੇ, ਇੱਕ ਖੁੱਲ੍ਹਾ ਹੈ। ਉਹ ਇਸੇ ਤਰ੍ਹਾਂ ਕਰਦਾ ਗਿਆ, ਕਰਦਾ ਗਿਆ, ਕਰਦਾ ਗਿਆ, ਗਿਣਦਾ ਗਿਆ, 82 83 ਗੇਟ ਪੂਰੇ ਹੋ ਗਏ। ਉਹਨੂੰ ਵੀ ਪਤਾ ਵੀ 83 ਗੇਟ ਪੂਰੇ ਹੋ ਗਏ। ਹੁਣ ਜਿਹੜਾ 84ਵਾਂ ਗੇਟ ਆਊਗਾ ਉਹ ਖੁੱਲ੍ਹਾ ਹੈ, ਪਰ ਉੱਥੇ ਪਰਮਾਤਮਾ ਨੇ ਕਸਵੱਟੀ ਲਾ ਦਿੱਤੀ ਉਹਦੇ ਉੱਤੇ। ਇੱਕ ਹੱਥ ਤਾਂ ਉਹਦਾ ਸੀ ਜਿਹੜਾ ਨਾ ਉਹ ਕੰਧ ਉੱਤੇ ਰੱਖਿਆ ਹੋਇਆ ਸੀ, ਦੂਜੇ ਹੱਥ ਵਿੱਚ ਸੋਟੀ ਫੜੀ ਹੋਈ ਸੀ ਤੇ ਤੁਰਿਆ ਜਾਂਦਾ ਸੀ। ਜਾਂਦਿਆਂ ਜਾਂਦਿਆਂ ਉਹਦੇ ਸਿਰ ਵਿੱਚ ਖੁਰਕ ਹੋਈ, ਕੰਧ ਵਾਲਾ ਹੱਥ ਚੱਕ ਕੇ ਸਿਰ ਵਿੱਚ ਖੁਰਕ ਕਰਨ ਲੱਗ ਪਿਆ, ਪਰ ਤੁਰਿਆ ਗਿਆ, ਰੇਸ ਨਹੀਂ ਘਟਾਈ। ਉਹ 84ਵਾਂ ਗੇਟ ਲੰਘ ਗਿਆ। ਅੱਗੇ ਫੇਰ 1 2 3 ਸ਼ੁਰੂ ਹੋ ਗਿਆ। ਫੇਰ ਆਵਾਜ਼ ਦਿੱਤੀ, ਉੱਚੀ ਦੇਣੇ ਰੋਇਆ। 83 ਗੇਟ ਆਏ, 84ਵਾਂ ਤਾਂ ਆਇਆ ਹੀ ਨਹੀਂ। ਬਾਹਰੋਂ ਕਿਸੇ ਨੇ ਆਵਾਜ਼ ਦਿੱਤੀ, ਫੱਕਰ ਫਕੀਰ ਨੇ, ਆਇਆ ਤਾਂ ਸੀ ਪਰ ਤੈਥੋਂ ਕੋਈ ਭੁੱਲ ਹੋ ਗਈ, ਕੋਈ ਅਵਗਿਆ ਹੋ ਗਈ ਤੈਥੋਂ, ਯਾਦ ਕਰ ਤੈਥੋਂ ਕੀ ਭੁੱਲ ਹੋਈ ਆ। ਉਹ ਕਹਿਣ ਲੱਗਿਆ ਮੇਰੇ ਸਿਰ ਵਿੱਚ ਖੁਰਕ ਹੋਣ ਲੱਗ ਪਈ।
ਤੇ ਉਸ ਵਕਤ ਉਹ ਗੇਟ ਜਿਹੜਾ ਲੰਘ ਗਿਆ, ਮੈਂ ਆਪਣੀ ਰੇਸ ਨਹੀਂ ਘਟਾਈ, ਤੁਰਿਆ ਗਿਆ। ਤੇ ਮਹਾਰਾਜ ਕਹਿਣ ਲੱਗਿਆ, ਮਨੁੱਖਾ ਤੈਨੂੰ ਆਹੀ ਤਾਂ ਵਾਰੀ, ਇਹ ਗੋਬਿੰਦ ਮਿਲਣ ਕੀ ਇਹੋ ਤੇਰੀ ਵਾਰੀ ਆ, ਤੇਰੀ ਵਾਰੀ ਹੈ ਪਰਮਾਤਮਾ ਨੂੰ ਮਿਲਣ ਵਾਸਤੇ।
ਇਹੋ ਤੇਰੀ
ਜਿਹਦੇ ਵਿੱਚ ਆ ਕੇ ਵੀ ਤੂੰ ਉਸ ਰੱਬ ਨੂੰ ਨਾ ਮਿਲਿਆ, ਉਸ ਪਰਮਾਤਮਾ ਦੀ ਬੰਦਗੀ ਨਾ ਕੀਤੀ, ਤੇ ਫੇਰ ਉਦੋਂ ਬਾਅਦ ਫੇਰ 84 ਲੱਖ ਦਾ ਜਿਹੜਾ ਉਹ ਗੇੜ ਹੈ ਨਾ, ਉਹਦੇ ਵਿੱਚ ਘੁੰਮਣ ਫਿਰਨ ਲੱਗ ਜਾਵੇਗਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਹੁਣ ਭਾਈ ਗੋਂਦਾ ਤੁਰਿਆ ਜਾਂਦਾ ਹੈ, ਇੱਕ ਤਾਂ ਰੇਤਾ ਤੱਤਾ ਹੈ, ਬਾਲੂ ਰੇਤ ਹੈ, ਤੇ ਦੂਜਾ ਜਿਹੜਾ ਨਾ ਉਹਦੇ ਵਿੱਚ ਕੰਡੇ ਨੇ ਵੱਡੇ ਵੱਡੇ। ਉਹ ਕੰਡੇ ਭਾਈ ਗੋਂਦੇ ਦੇ ਪੈਰਾਂ ਵਿੱਚ ਵੱਜੇ। ਇੱਕ ਰੇਤਾ ਤੱਤਾ ਹੈ, ਇੱਕ ਕੰਡੇ ਵੱਜੇ, ਇੱਕ ਅੱਖਾਂ ਤੋਂ ਬਸੀਰ ਹੈ, ਇੱਕ ਕੋਈ ਰਸਤਾ ਦੱਸਣ ਵਾਲਾ ਨਹੀਂ ਹੈ। ਰੱਬ ਦੇ ਘਰ ਦਾ ਰਸਤਾ ਦੱਸਣ ਵਾਲਾ ਜੇ ਕੋਈ ਮਿਲ ਜਾਵੇ ਨਾ, ਮਹਾਰਾਜ ਜੀ ਕਹਿੰਦੇ ਉਹਨੂੰ ਫਿਰ ਦਈਏ ਕੀ, ਸੀਸ ਵੱਡੇ ਕਰ ਵੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਮਹਾਰਾਜ ਜੀ ਕਹਿੰਦੇ ਉਹਦੇ ਵਾਸਤੇ ਸਾਡਾ ਸਿਰ ਹਾਜ਼ਰ ਹੈ, ਜਿਹੜਾ ਕੋਈ ਰੱਬ ਦਾ ਰਸਤਾ ਦੱਸ ਦੇਵੇ। ਹੁਣ ਭਾਈ ਗੋਂਦਾ ਉੱਚੀ ਉੱਚੀ ਰੋਂਦਾ ਹੈ, ਉਹ ਮੈਨੂੰ ਕੋਈ ਜਿਹੜਾ ਉਹ ਪਾਰ ਕਰ ਦੇਵੇ, ਮੈਨੂੰ ਕੋਈ ਅੱਗੇ ਲੰਘਾ ਦੇਵੇ। ਪੈਰਾਂ 'ਚ ਕੰਡੇ ਵੱਜੇ, ਜੇ ਥੱਲੇ ਹੱਥ ਲਾਉਂਦਾ ਕੰਡੇ ਵਾਲੇ ਨੇ ਹੱਥਾਂ ਵਿੱਚ ਵੀ ਵੱਜਦੇ ਨੇ। ਇੱਧਰ ਮਹਾਰਾਜ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਭਾਈ ਕੀ ਡਰਵਲੀ ਬੈਠੇ ਨੇ। ਕਈ ਇਤਿਹਾਸਾਂ ਨੇ ਇਸੇ ਤਰ੍ਹਾਂ ਲਿਖਿਆ ਹੈ, ਭਾਈ ਕੀ ਡਰਵਲੀ ਗੁਰੂ ਹਰਗੋਬਿੰਦ ਮਹਾਰਾਜ ਦਾ ਸਾਢੂ ਸੀ, ਉਹਦਾ ਨਾਮ ਸੀ ਭਾਈ ਸਾਈਂ ਦਾਸ। ਮਹਾਰਾਜ ਜੀ ਉੱਥੇ ਬੈਠੇ, ਜਦੋਂ ਇਹ ਬਾਜ ਦੁਖੀਏ ਦੀ ਕੰਨਾਂ ਵਿੱਚ ਪਈ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਉੱਠੇ ਤੇ ਸਿੰਘਾਂ ਨੂੰ ਕਿਹਾ, ਮੇਰਾ ਘੋੜਾ ਛੇਤੀ ਦੇਣੇ ਲਿਆ ਦਿਓ। ਤੇ ਸਤਿਗੁਰੂ ਜੀ ਘੋੜੇ ਉੱਤੇ ਬੈਠੇ, ਪੌਣ ਦੇ ਸਮਾਨ, ਭਾਵ ਹਵਾ ਦੇ ਸਮਾਨ ਘੋੜਾ ਕਰ ਦਿੱਤਾ। ਤੇ ਭਾਈ ਗੋਂਦਾ ਉੱਚੀ ਉੱਚੀ ਰੋਂਦਾ, ਸੱਚੇ ਪਾਤਸ਼ਾਹ ਜਦ ਤਾਂ ਮੈਨੂੰ ਲਈ ਜਾ ਇਸ ਜਗ ਸੰਸਾਰ ਵਿੱਚੋਂ, ਮੈਂ ਸਭ ਤੋਂ ਦੁਖੀ ਹਾਂ। ਅੱਜ ਜਗ ਸੰਸਾਰ ਦੇ ਵਿੱਚ ਜੇ ਸਭ ਤੋਂ ਵੱਧ ਦੁੱਖ ਨੇ ਤਾਂ ਉਹ ਮੇਰੇ ਕੋਲੇ ਨੇ। ਤੇ ਦੁੱਖ ਦੇ ਵਿੱਚ ਯਾਦ ਕਰਿਆ, ਦੇਖੋ ਰੱਬ ਨੂੰ, ਪਰਮਾਤਮਾ ਨੂੰ ਦੁੱਖ ਦੇ ਵਿੱਚ ਯਾਦ ਕਰਿਆ। ਆਪਣੀ ਛੰਨ ਵਿੱਚ ਬੈਠਾ ਆਏ ਨਹੀਂ, ਕਿਉਂ? ਉਦੋਂ ਯਾਦ ਨਹੀਂ ਕੀਤਾ।
ਜਦੋਂ ਆਪਣੇ ਘਰ ਸੀ ਯਾਦ ਕੀਤਾ ਉਦੋਂ ਆਏ ਨਹੀਂ, ਪਰ ਅੱਜ ਇਸ ਤਰ੍ਹਾਂ ਜਦੋਂ ਪੂਰਾ ਦੁੱਖ ਦੀ ਘੜੀ ਆ ਗਈ ਤੇ ਦੁੱਖ ਵਿੱਚ ਇੱਕੋ ਹੀ ਸਹਾਰਾ, ਬਸ ਇੱਕੋ ਹੀ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਵੀ ਮੈਂ ਹੁਣ ਤੇਰਾ ਹੀ ਸਹਾਰਾ ਤੱਕਦਾ। ਸਗਲ ਦਵਾਰ ਕੋ ਗਹਿਓ ਤੁਹਾਰੋ ਵਾਹੇ ਗਹੇ ਕੀ ਲਾਜ ਅਸ ਗੋਬਿੰਦ ਦਾ ਤੇ ਭਾਈ ਗੋਂਦਾ ਉੱਚੀ ਉੱਚੀ ਬੇਨਤੀਆਂ ਕਰਦਾ ਹੈ, ਹੁਣ ਮੇਰਾ ਕੋਈ ਨਹੀਂ, ਨਾ ਮੇਰੀ ਮਾਂ ਹੈ, ਨਾ ਮੇਰਾ ਪਿਓ ਹੈ, ਨਾ ਭੈਣ, ਨਾ ਭਰਾ, ਕੋਈ ਨਹੀਂ, ਸਭ ਮੁਖ ਮੋੜ ਗਏ।
ਛਾੜ ਕੇ ਦੁਆਰ, ਤੁਹਾਰ।
ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਜਾ ਕੇ ਆਵਾਜ਼ ਮਾਰੀ, ਓਏ ਭਾਈ, ਓ ਭਾਈ ਗੋਂਦਿਆ ਮੈਂ ਆ ਗਿਆ, ਪਰਵਾਹ ਨਾ ਕਰੀ। ਜਾ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਘੋੜਾ ਖੜਾਇਆ। ਮਹਾਰਾਜ ਜੀ ਆਪ ਉਹਦੇ ਚਰਨਾਂ ਵਿੱਚ, ਉਹਦੇ ਪੈਰਾਂ ਵਿੱਚੋਂ ਕੰਡੇ ਕੱਢ ਰਹੇ ਨੇ। ਕੰਡੇ ਕੱਢ ਕੇ ਘੋੜੇ ਤੇ ਬਿਠਾਇਆ, ਉਹਦੇ ਛੰਨ ਦੇ ਵਿੱਚ ਲਿਆਂਦਾ। ਲਿਆ ਕੇ ਭਾਈ ਗੋਂਦੇ ਨੇ ਹੌਲੀ ਹੌਲੀ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰੀ, ਸੱਚੇ ਪਾਤਸ਼ਾਹ ਜੈਸਾ ਸਤਿਗੁਰ ਸੁਣੀਦਾ।
ਸੁਣੀਂਦਾ।
ਮੈਂ ਸੁਣਿਆ ਤਾਂ ਸੀ, ਪਰ ਮੈਂ ਕਿਹਾ ਇੰਨਾ ਚਿਰ ਯਾਦ ਕਰਦੇ ਨੂੰ ਹੋ ਗਿਆ, ਪਤਾ ਨਹੀਂ ਆਊਗਾ ਪਤਾ ਨਹੀਂ ਨਾ। ਸ਼ਰਧਾ ਨਾ ਤੋੜ ਬੈਠੀ, ਬੇੜੀਆਂ ਨਾ ਰੋੜ ਬੈਠੀ। ਭਾਈ ਗੋਂਦਾ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਚਰਨ ਫੜ ਕੇ ਉੱਚੀ ਉੱਚੀ ਰੋਈ ਜਾਂਦਾ। ਉਹ ਕੁਛ ਮੰਗ ਲੈ, ਮੈਂ ਤੇਰੇ ਉੱਤੇ ਬਹੁਤਾ ਖੁਸ਼ ਹਾਂ। ਤੇ ਭਾਈ ਗੋਂਦੇ ਨੇ ਫਿਰ ਕੀ ਮੰਗਿਆ ਗੁਰੂ ਦੇ ਚਰਨਾਂ ਦੇ ਵਿੱਚ? ਹੱਥ ਬੰਨ੍ਹ ਲਏ, ਸੱਚੇ ਪਾਤਸ਼ਾਹ ਜੇ ਮੇਰੇ ਉੱਤੇ ਬਹੁਤਾ ਹੀ ਖੁਸ਼ ਹੈ ਨਾ, ਤਾਂ ਇੱਕ ਕਿਰਪਾ ਕਰੋ ਜੀ, ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ, ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ
ਰੱਜ ਰੱਜ
ਦਰਸ਼ਨ ਪਾਵਾਂ,
ਇੱਕ ਵਾਰੀ
ਖੋਲ ਅੱਖੀਆਂ।
ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ
ਵਾਰੀ ਖੋਲ ਅੱਖੀਆਂ।
ਪਿਆਰੇ ਜੀ।
ਇੱਕ ਵਾਰੀ ਖੋਲ ਅੱਖੀਆਂ, ਮੇਰੇ ਪਿਆਰੇ ਇੱਕ ਵਾਰੀ ਖੋਲ ਅੱਖੀਆਂ।
ਪਿਆਰੇ ਜੀ ਇੱਕ ਵਾਰੀ ਖੋਲ ਅੱਖੀਆਂ, ਪਿਆਰੇ ਜੀ ਇੱਕ ਵਾਰੀ ਖੋਲ ਅੱਖੀਆਂ।
ਪਿਆਰੇ ਜੀ
ਇੱਕ ਵਾਰੀ
ਖੋਲ ਅੱਖੀਆਂ, ਪਿਆਰੇ ਜੀ ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰਜ ਰਜ ਦਰਸ਼ਨ
ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਭਾਈ ਗੋਂਦੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਦੋਨੋਂ ਅੱਖਾਂ ਦੀ ਲਾਈਟ ਆ ਗਈ। ਮਹਾਰਾਜ ਕਿੰਨੀ ਟੱਕ ਦੇਖੀ ਜਾਂਦਾ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ, ਦੇਖ ਆਓ ਸਾਹਮਣੇ ਤੇਰੀ ਛੰਨ ਜਿਹਦੇ ਵਿੱਚ ਤੂੰ ਰਹਿਣਾ, ਨਹੀਂ ਝਾਕਿਆ। ਉੱਥੋਂ ਲੈ ਕੇ ਆਇਆ ਤੈਨੂੰ, ਉਹ ਕੰਡਿਆਂ ਦੇ ਵਿੱਚ ਪਿਆ ਸੀ, ਤੇਰੇ ਪੈਰਾਂ ਵਿੱਚ ਕੰਡੇ ਖੁੱਭੇ ਪਏ ਸੀ, ਨਹੀਂ ਝਾਕਿਆ। ਪਿੱਛੇ ਨੂੰ ਮੁੜ ਕੇ ਦੇਖੋ, ਉਹ ਸਾਹਮਣੇ ਤੇਰਾ ਪਿੰਡ ਹੈ, ਭਾਈ ਗੋਂਦਾ ਨਹੀਂ ਝਾਕਿਆ। ਇਸ ਤਰ੍ਹਾਂ 2-4 ਮਿੰਟ ਗੁਰੂ ਜੀ ਦੇ ਦਰਸ਼ਨ ਕਰਕੇ ਫੇਰ ਮਹਾਰਾਜ ਦੇ ਚਰਨਾਂ ਵਿੱਚ ਤੇ ਸੀਸ ਧਰ ਦਿੱਤਾ। ਮਹਾਰਾਜ ਕਹਿੰਦੇ, ਕੁਝ ਹੋਰ ਮੰਗਣਾ? ਹਾਂ ਸੱਚੇ ਪਾਤਸ਼ਾਹ, ਇੱਕ ਦਾਤ ਮੇਰੀ ਝੋਲੀ ਵਿੱਚ ਹੋਰ ਪਾ ਦਿਓ। ਮਹਾਰਾਜ ਕਹਿਣ ਲੱਗੇ, ਦੱਸ, ਮੈਂ ਤੇਰੇ ਉੱਤੇ ਬਹੁਤਾ ਖੁਸ਼ ਹਾਂ। ਸੱਚੇ ਪਾਤਸ਼ਾਹ, ਜੇ ਮੇਰੇ ਉੱਤੇ ਬਹੁਤੇ ਖੁਸ਼ ਹੋ ਨਾ, ਤਾਂ ਇੱਕ ਕਿਰਪਾ ਕਰ ਦਿਓ, ਹੁਣ ਅੱਖਾਂ ਆਪਣੀਆਂ ਵਾਪਸ ਲੈ ਲਓ। ਭਾਈ ਗੋਂਦੇ ਨੇ ਆਖਿਆ, ਇਹ ਅੱਖਾਂ ਆਪਣੀਆਂ ਵਾਪਸ ਲੈ ਲਓ। ਮਹਾਰਾਜ ਜੀ ਕਹਿਣ ਲੱਗੇ, ਗੁਰੂ ਨਾਨਕ ਦਾ ਘਰ ਐਸਾ ਨਹੀਂ ਹੈ ਜਿਹੜਾ ਇੱਕ ਵਾਰੀ ਚੀਜ਼ ਦੇ ਦੇਵੇ ਮੁੜ ਕੇ ਵਾਪਸ ਲੈ ਲਵੇ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ।
ਖਾਹੀ
ਗੁਰੂ ਨਾਨਕ ਦਾ ਘਰ ਐਸਾ ਨਹੀਂ, ਤਾਂ ਦੁਨਿਆਵੀ ਘਰ ਨੇ। ਜੇ ਇੱਕ ਵਾਰੀ ਚੀਜ਼ ਕਿਸੇ ਤੋਂ ਲੈ ਲਈ ਤੇ ਮੁੜ ਕੇ ਫਿਰ ਅਗਲਾ ਉਹ ਜਿਹੜਾ ਮੰਗਦਾ ਹੈ, ਜੇ ਕਿਤੇ ਲੜਾਈ ਝਗੜਾ ਹੋ ਜਾਵੇ। ਮਹਾਰਾਜ ਕਹਿੰਦੇ ਕਿ ਗੁਰੂ ਨਾਨਕ ਦਾ ਘਰ ਹੈ, ਜੇ ਇੱਕ ਵਾਰੀ ਚੀਜ਼ ਜਿਹੜੀ ਦੇਤੀ ਉਹ ਵਾਪਸ ਨਹੀਂ ਮੁੜਦਾ।
ਤੇ ਧੰਨ ਫਿਰ ਗੁਰੂ ਨਾਨਕ ਦੀ ਛੇਵੀਂ ਜੋਤ ਭਾਈ ਗੋਂਦੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਫਿਰ ਆਪਣੇ ਉਸੇ ਸਥਾਨ ਦੇ ਉੱਤੇ ਆ ਕੇ ਮਹਾਰਾਜ ਜੀ ਨੇ ਮੁਬਾਰਕ ਚਰਨ ਪਾਏ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸ ਕਰਕੇ ਲੋੜ ਸ਼ਰਧਾ ਦੀ, ਭਾਵਨਾ ਦੀ ਹੈ। ਜੇ ਮਨੁੱਖ ਅੰਦਰ ਸ਼ਰਧਾ ਹੈ, ਭਾਵਨਾ ਹੈ, ਤੇ ਫਿਰ ਉਹ ਪਰਮਾਤਮਾ ਬੜਾ ਨੇੜੇ ਹੈ। ਜੇ ਮਨੁੱਖ ਦੇ ਅੰਦਰ ਸ਼ਰਧਾ ਤੇ ਭਾਵਨਾ ਨਹੀਂ ਹੈ ਤੇ ਫਿਰ ਚਾਹੇ ਕੋਲੇ ਬੈਠੇ ਰਹੋ ਗੁਰੂ ਨਾਨਕ ਦੇ, ਫਿਰ ਪ੍ਰਾਪਤ ਨਹੀਂ ਹੁੰਦਾ ਹੈ। ਇਸ ਕਰਕੇ ਮੈਂ ਇੱਥੋਂ ਹੀ ਅਰਜ਼ ਸ਼ੁਰੂ ਕਰੀ ਸੀ, ਆਪੇ ਭਾਂਡੇ ਸਾਜੀਆਂ ਨੇ ਆਪੇ ਪੂਰਨ ਦੇ। ਹੁਣ ਇੱਕ ਭਾਂਡਾ ਉਹ ਵੀ ਸੀ ਜਿਸ ਮਾਂ ਨੇ ਜਨਮ ਦਿੱਤਾ ਸੀ, ਇੱਕ ਭਾਂਡਾ ਉਹ ਸੀ ਜਿਸ ਪਿਤਾ ਦੇ ਘਰ ਦੇ ਵਿੱਚ ਜਨਮ ਲਿਆ ਸੀ, ਇੱਕ ਭਾਂਡਾ ਉਹ ਸੀ ਜਿਹੜੇ ਭੈਣ ਭਰਾ ਸੀ ਭਾਈ ਗੋਂਦੇ ਦੇ, ਇੱਕ ਭਾਂਡਾ ਉਹ ਸੀ ਭਾਈ ਗੋਂਦੇ ਦਾ ਸ਼ਰਧਾ ਦੀ ਭਾਵਨਾ ਦੀ ਥਾਲੀ ਵਿਛਾ ਕੇ ਗੁਰੂ ਨਾਨਕ ਨੂੰ ਸਾਹਮਣੇ ਪ੍ਰਗਟ ਕਰਕੇ ਵਿਖਾ ਲਿਆ। ਮਹਾਰਾਜ ਜੀ ਕਹਿੰਦੇ ਐਸੀ ਸ਼ਰਧਾ ਤੇ ਭਾਵਨਾ ਦੀ ਥਾਲੀ ਵਿਛਾਓ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ, ਤੇ ਗੁਰੂ ਨਾਨਕ ਫਿਰ ਸਾਰੀਆਂ ਬਰਕਤਾਂ ਜਿਹੜੀਆਂ ਉਹ ਬਖਸ਼ਿਸ਼ ਕਰ ਦਿੰਦਾ ਹੈ। ਕਰਕੇ ਆਓ ਸਾਰੇ ਜਿਹੜੇ ਆਨੰਦ ਸਾਹਿਬ ਦੀ ਬਾਣੀ ਵਿੱਚ ਅਰਦਾਸ ਹੁਕਮਨਾਮਾ ਪ੍ਰਸ਼ਾਦ ਗੁਰੂ ਨਾਨਕ ਦੇ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਆਪਣਾ ਮਨੁੱਖਾ ਜੀਵਨ ਸਫਲ ਬਣਾਉਂਦੇ ਹੋ। ਮਹਾਰਾਜ ਕਿਰਪਾ ਕਰੇ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ।
ਹਰ ਨਾਲ ਰਹੋ ਤੁਮ ਮਨ ਮੇਰੇ, ਦੁਖ ਸਭ ਵਿਸਾਰਣਾ।
ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵਈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ ਨਾਮ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਏ ਵਡਿਆਈਆਂ।
ਕੁਰਬਾਨ ਕੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਅਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਬੜ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।